ਅੱਜ ਤਰਨਤਾਰਨ ਜ਼ਿਲ੍ਹੇ ਦੇ ਅੰਦਰ ਪੈਂਦੇ ਹਲਕਾ ਸ਼੍ਰੀ ਖਡੂਰ ਸਾਹਿਬ ਵਿਖੇ ਮਾਰਕੀਟ ਕਮੇਟੀ ਚੇਅਰਮੈਨ ਅਮਰਿੰਦਰ ਸਿੰਘ ਐਮੀ ਦੀ ਕੀਤੀ ਗਈ ਤਾਜਪੋਸ਼ੀ। ਹਲਕਾ ਖਡੂਰ ਸਾਹਿਬ ਅਤੇ ਹਲਕਾ ਬਾਬਾ ਬਕਾਲਾ ਸਾਹਿਬ ਪੈਂਦੀ ਮਾਰਕੀਟ ਕਮੇਟੀ ਦਾ ਸਾਂਝਾ ਚੇਅਰਮੈਨ ਅਮਰਿੰਦਰ ਸਿੰਘ ਐਮੀ ਨੂੰ ਅੱਜ ਚੇਅਰਮੈਨ ਦਾ ਚਾਰਜ ਸੰਭਾਲਿਆ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਖਡੂਰ ਸਾਹਿਬ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਤੇ ਹਲਕਾ ਬਕਾਲਾ ਸਾਹਿਬ ਦੇ ਵਿਧਾਇਕ ਦਲਬੀਰ ਸਿੰਘ ਟੋਂਗ ਆਪਣੇ ਸਾਥੀਆਂ ਸਮੇਤ ਪੁੱਜੇ। ਇਸ ਮੌਕੇ ਚੇਅਰਮੈਨ ਨੌਸ਼ਹਿਰਾ ਪੰਨੂਆਂ, ਚੇਅਰਮੈਨ ਤਰਨਤਾਰਨ, ਚੇਅਰਮੈਨ ਝਬਾਲ ਅਤੇ ਚੇਅਰਮੈਨ ਵੇਅਰਹਾਊਸ ਪੰਜਾਬ ਦੇ ਗੁਰਦੇਵ ਸਿੰਘ ਲਖਣਾ ਤਪਨਾ, ਚੇਅਰਮੈਨ ਵਾਟਰ ਸਪਲਾਈ ਤੇ ਰਣਜੀਤ ਸਿੰਘ ਚੀਮਾ ਹਾਜ਼ਰ ਸਨ। ਹਲਕਾ ਖਡੂਰ ਸਾਹਿਬ ਮਨਜਿੰਦਰ ਸਿੰਘ ਲਾਲਪੁਰਾ ਨੇ ਦੱਸਿਆ ਕਿ ਅੱਜ ਮੇਰੇ ਪੁਰਾਣੇ ਸਾਥੀ ਅਮਰਿੰਦਰ ਸਿੰਘ ਐਮੀ, ਜੋ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਆਮ ਆਦਮੀ ਪਾਰਟੀ ਦੀ ਸੇਵਾ ਰਾਤ ਦਿਨ ਇੱਕ ਕਰਕੇ ਕਰਦੇ ਆ ਰਹੇ ਸੀ, ਜਿਸ ਦੀ ਸੇਵਾ ਨੂੰ ਦੇਖਦਿਆਂ ਹੋਇਆਂ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦੇ ਵੱਲੋਂ ਅੱਜ ਐਮੀ ਨੂੰ ਸੇਵਾ ਦਿੱਤੀ ਗਈ ਹੈ, ਜੋ ਉਸ ਨੂੰ ਉਹ ਅੱਗੇ ਨਾਲੋਂ ਵੀ ਹੋਰ ਸਖਤ ਮਿਹਨਤ ਕਰਕੇ ਨਿਭਾਉਣਗੇ। ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਆ ਰਹੀ ਹੈ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅੱਜ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਮਾਰਕੀਟ ਕਮੇਟੀ ਖਡੂਰ ਸਾਹਿਬ ਦੇ ਸਾਡਾ ਛੋਟਾ ਵੀਰ ਅਮਿੰਦਰ ਸਿੰਘ ਐਮੀ ਨੂੰ ਚੇਅਰਮੈਨ ਅ, ਨਿਯੁਕਤ ਕੀਤਾ ਸੀਗਾ। ਅੱਜ ਉਹਨਾਂ ਦੀ ਤਾਜਪੋਸ਼ੀ ਤੇ ਅਸੀਂ ਸਾਰੇ ਸਾਥੀ ਹਲਕਾ ਖਡੂਰ ਸਾਹਿਬ, ਹਲਕਾ ਬਾਬਾ ਬਕਾਲਾ ਸਾਹਿਬ ਦੇ ਹੁੰਮ ਹੁਮਾ ਕੇ ਪਹੁੰਚੇ। ਉਹਨੂੰ ਮੁਬਾਰਕਾਂ ਦੇਣ ਲਈ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਹਲਕਾ ਬਾਬਾ ਬਕਾਲਾ ਸਾਹਿਬ ਵੱਲੋਂ ਅਮਿੰਦਰ ਐਮੀ ਨੂੰ ਤੇ ਸਾਰੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਉਹ ਆਪ ਦੀ ਜਿਹੜਾ ਮਾਰਕੀਟ ਕਮੇਟੀ ਦਾ ਕੰਮ ਹੈ, ਬੜੀ ਇਮਾਨਦਾਰੀ, ਸੂਝਤਾ ਦੇ ਨਾਲ ਕਰਨਗੇ, ਕਿਉਂਕਿ ਇਹ ਸਾਡੇ ਸਾਰੇ ਪੁਰਾਣੇ ਸਾਥੀ ਆ, ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਕੰਮ ਕੀਤਾ। ਬਹੁਤ ਬਹੁਤ ਮੁਬਾਰਕਾਂ।
ਅੱਜ ਮਾਰਕੀਟ ਕਮੇਟੀ ਖਡੂਰ ਸਾਹਿਬ ਦੀ ਅ, ਜੋ ਜ਼ਿੰਮੇਵਾਰੀ ਮੈਨੂੰ ਮਿਲੀ ਆ ਤੇ ਅੱਜ ਅ, ਆਪਾਂ ਜਿਹੜਾ ਉਹਦਾ ਚਾਰਜ ਸਾਂਭਣ ਜਾ ਰਹੇ ਹਾਂ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਸੰਦੇਸ਼ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਮੈਂ ਤੇ ਆਪਣੇ ਆਪ ਨੂੰ ਕਹਿਣਾ ਚਾਹੂੰਗਾ ਕਿ ਵੇਖੋ, ਜਿਹੜੀ ਜ਼ਿੰਮੇਵਾਰੀ ਮੈਨੂੰ ਮਿਲੀ ਆ, ਉਹਦੇ ਅੰਡਰ ਜੋ ਵੀ ਕਿਸਾਨ ਆਉਂਦੇ ਆ, ਜੋ ਉਹਨਾਂ ਦੀਆਂ ਮੁਸ਼ਕਲਾਂ ਉਹ ਹੱਲ ਕਰਾਂਗੇ, ਆੜ੍ਹਤੀਆਂ ਦੀਆਂ ਕਰਾਂਗੇ, ਅ, ਚੱਕੀਆਂ ਵਾਲਿਆਂ ਦੇ ਕਰਾਂਗੇ, ਕੋਲਡ ਸਟੋਰ ਆਉਂਦੇ ਉਹਨਾਂ ਜੋ ਵੀ ਇਹਦੇ ਅੰਡਰ ਮਜ਼ਦੂਰ ਆਉਂਦੇ ਆ, ਜੋ ਵੀ ਉਹਨਾਂ ਦੀਆਂ ਮੁਸ਼ਕਲਾਂ ਉਹ ਜੋ ਮੈਂ ਕਰ ਸਕਦਾ ਹੋਇਆ ਕਰਾਂਗਾ।
ਚਾਰਜ ਸਾਂਭਣਾ, ਉਸ ਸੰਬੰਧ ਦੇ ਵਿੱਚ ਸਾਰੇ ਉਹਨਾਂ ਦੀ ਤਾਜਪੋਸ਼ੀ ਤੇ ਆਏ ਨੇ, ਉਹਨਾਂ ਨੂੰ ਵਧਾਈ ਦੇਣ ਆਏ ਆ। ਤੇ ਅਸੀਂ ਜਿਹੜਾ ਸਾਡੇ ਵੀਰ ਨੇ ਇੰਨਾ ਕੰਮ ਕੀਤਾ ਹੈ, ਉਹਦੇ ਨਾਲ ਇੱਕ ਵਰਕਰਾਂ ਦੇ ਵਿੱਚ ਸੰਦੇਸ਼ ਗਿਆ ਕਿ ਜਿਹੜਾ ਮਿਹਨਤ ਕਰਦਾ ਹੈ ਉਹ ਹਮੇਸ਼ਾ ਜਿਹੜਾ ਉਹ ਅੱਗੇ ਵੱਧਦਾ ਹੈ, ਤੇ ਉਸ ਸੰਬੰਧ ਦੇ ਵਿੱਚ ਅੱਜ ਅਸੀਂ ਇਕੱਠੇ ਹੋਏ ਹਾਂ।
ਪਿਛਲੀ ਦਿਨੀ ਗੁਆਂਢੀ ਦੇਸ਼ ਹਿਮਾਚਲ 'ਚ ਮੀਂਹ ਪੈਣ ਕਾਰਨ ਦਰਿਆ ਕਾਫੀ ਚੜ੍ਹੇ ਆ। ਖਡੂਰ ਸਾਹਿਬ ਹਲਕੇ ਦੇ ਹਜ਼ਾਰਾਂ ਏਕੜ ਪੈਲੀ ਦੀ ਫਸਲ ਡੁੱਬ ਚੁੱਕੀ ਹੈ। ਪ੍ਰਸ਼ਾਸਨ ਤੇ ਆਪਣਾ ਸਰਕਾਰ ਕੀ ਕਰ ਰਹੀ ਹੈ?
ਉਹਦੇ ਵਿੱਚ ਦੇਖੋ, ਪਾਣੀ ਆ ਹੀ ਇੰਨਾ ਜ਼ਿਆਦਾ ਗਿਆ ਕਿ ਜਿਹੜਾ ਅਸੀਂ ਟੈਂਪਰੇਰੀ ਬੰਨ੍ਹ ਬਣਾਇਆ ਵੀ ਆ, ਉਹ ਵੀ ਕਈ ਜਗ੍ਹਾ ਤੋਂ ਤੋੜ ਕੇ ਉੱਤੋਂ ਦੀ ਲੰਘ ਗਿਆ, ਕਈ ਜਗ੍ਹਾ ਬੰਨ੍ਹ ਦੇ ਉੱਤੋਂ ਦੀ ਵੀ ਪਾਣੀ ਜਿਹੜਾ ਵਾ ਉਹ ਲੰਘ ਗਿਆ ਵਾ। ਸੋ ਉੱਥੇ ਕੋਈ ਕਹਿਣ ਵਾਲੀ ਗੱਲ ਨਹੀਂ ਰਹੀ, ਕੋਈ ਰੋਕਣ ਵਾਲੀ ਗੱਲ ਨਹੀਂ ਰਹੀ, ਕਿਉਂਕਿ ਕੁਦਰਤ ਆ ਤੇ ਕੁਦਰਤ ਪਾਣੀ ਦੇ ਵਹਾਅ ਨੂੰ ਕੋਈ ਇਸ ਢੰਗ ਨਾਲ ਜਲਦੀ ਰੋਕਿਆ ਨਹੀਂ ਜਾ ਸਕਦਾ। ਸੋ ਹੁਣ ਤੇ ਉੱਥੇ ਫਸਲਾਂ ਦਾ ਮੁਆਵਜ਼ਾ ਵਾ ਉਹ ਸਰਕਾਰ ਅੱਗੇ ਰੱਖਾਂਗੇ, ਤੇ ਪਹਿਲਾਂ ਹੀ ਹੈਲੀਕਾਪਟਰ ਆਪਣੇ ਦੇ ਨਾਲ, ਡਰੋਨ ਦੇ ਨਾਲ ਉਹਦੀ ਜਿਹੜੀ ਮੈਪਿੰਗ ਕੀਤੀ ਆ, ਸਾਡੇ ਕੋਲ ਜਿਹੜੇ ਸ਼ਿਸ਼ਰੇ ਸੀ ਉਹ ਤੋਂ ਅਸੀਂ ਮੈਪਿੰਗ ਕੀਤੀ ਆ ਕਿ ਕਿੰਨੀ ਕਿੰਨੀ ਜ਼ਮੀਨ ਜਿਹੜੀ ਇਹਦੇ ਵਿੱਚ ਆ ਚੁੱਕੀ ਆ, ਕਿੰਨੇ ਟੋਟਲ ਕਿੱਲੇ ਆ ਚੁੱਕੇ ਆ। ਐਵੇਂ ਹੀ ਆਪਾਂ ਜਿਹੜੇ ਹੋਰ ਵੀ ਸਾਡੇ ਪਾਣੀ ਆ ਗਿਆ, ਹੋਰ ਵੀ ਫਸਲ ਬਰਬਾਦ ਹੋਈ ਆ, ਉਹਦੀ ਵੀ ਮੈਪਿੰਗ ਕੀਤੀ ਆ। ਤੇ ਸੋਮਵਾਰ ਆਪਾਂ ਡੀ ਸੀ ਸਾਹਿਬ, ਐਸ ਡੀ ਐਮ ਸਾਹਿਬ ਤੇ ਤਹਿਸੀਲਦਾਰ ਸਾਹਿਬ, ਪਟਵਾਰੀ ਕਾਨੂੰਗੋ ਸਾਹਿਬ, ਮੈਂ, ਸਾਡੇ ਬਲਾਕ ਪ੍ਰਧਾਨ, ਸਾਡੀ ਬਾਕੀ ਸਮੁੱਚੀ ਟੀਮ, ਪਿੰਡਾਂ ਦੇ ਸਰਪੰਚ, ਅਸੀਂ ਵੀ ਦੌਰਾ ਕਰਨ ਜਾ ਰਹੇ ਹਾਂ। ਜੋ ਵੀ ਉਹਨਾਂ ਲੋਕਾਂ ਦੀਆਂ ਮੁਸ਼ਕਲਾਂ ਆਉਣਗੀਆਂ, ਉਹਨਾਂ ਨੂੰ ਹੱਲ ਕਰਾਂਗੇ।
ਲੋਕ ਲੋਕ ਕਹਿ ਰਹੇ, ਵਿਰੋਧੀ ਪਾਰਟੀਆਂ ਕਹਿ ਰਹੀਆਂ ਪ੍ਰਸ਼ਾਸਨ ਦਾ ਸਿਆਸੀ ਲੀਡਰ ਆ ਨਹੀਂ ਰਹੇ ਤੇ ਉਦੋਂ
ਮੇਰੀ ਮੇਰੇ ਹਲਕੇ ਨੂੰ ਪਤਾ ਕਿ ਲਾਲਪੁਰੇ ਦਾ ਕੰਮ ਰੋਟੀਆਂ ਸੇਕਣਾ ਨਹੀਂ ਤੇ ਮੈਂ ਕੋਈ ਗੰਦੀ ਰਾਜਨੀਤੀ ਨਹੀਂ ਕਰਨ ਆਇਆ। ਮੈਂ ਪਹਿਲਾਂ ਹੀ ਕਹਿ ਚੁੱਕਾ ਕਿ ਇਹ ਤੇ ਸੁੱਤੇ ਉੱਠੇ ਇਹ ਤੇ ਲੋਕਾਂ ਨੂੰ ਗੋਲ ਗੋਲ ਘੁਮਾਉਂਦੇ ਹੁੰਦੇ ਸੀ, ਵੀਹ ਤੀਹ ਬੰਦੇ ਨਾਲ ਲੈ ਜਾਣੇ, ਆ ਗਿਆ ਆ ਗਿਆ ਆ ਗਿਆ ਕਿ ਉਦੋਂ ਕੌਣ ਜਾਂਦਾ ਹੁੰਦਾ? ਉਦੋਂ ਕੋਈ ਨਹੀਂ ਜਾਂਦਾ। ਕਦੇ ਤਿੰਨ ਚਾਰ ਵਾਰੀ ਆਉਣਾ ਤੇ ਇੱਕ ਵਾਰੀ ਚੱਲ ਜਾਣਾ। ਤੇ ਮੈਂ ਤੇ ਜਿੱਦਣ ਇਹ ਕੰਮ ਸ਼ੁਰੂ ਹੋਇਆ ਉੱਥੇ ਪਿੱਛੇ ਵੀ ਕਹਿੰਦਾ ਰਿਹਾ ਵੀ ਪਾਣੀ ਸਾਨੂੰ ਘੱਟ ਛੱਡੋ, ਪਰ ਜਦੋਂ ਪਿੱਛੇ ਹੀ ਪਾਣੀ ਆਈ ਜਾਂਦਾ, ਘੱਟ ਛੱਡਣ ਵਾਲੀ ਤੇ ਗੱਲ ਹੀ ਨਹੀਂ ਰਹਿ ਜਾਂਦੀ ਕੋਈ ਉੱਥੇ। ਤੇ ਦੂਜੇ ਨੰਬਰ ਤੇ ਡਰੋਨ ਦੇ ਨਾਲ ਨਾਲ ਇਹਨਾਂ ਨੂੰ ਮੈਂ ਕਿਹਾ ਸ਼ਿਸ਼ਰੇ ਫੜੋ, ਤੇ ਇਹ ਆਪਾਂ ਨੂੰ ਵੀ ਪਤਾ ਲੱਗ ਗਿਆ ਵੀ ਕਿੱਥੋਂ ਲੈ ਕੇ ਕਿੱਥੋਂ ਤੱਕ ਪਾਣੀ ਆਇਆ ਤੇ ਕਿੱਥੋਂ ਤੱਕ ਹੈਗਾ। ਇਹ ਤੇ ਗੱਲ ਹੀ ਕੋਈ ਨਹੀਂ ਜਾ ਕੇ ਉਹ ਕਰਨ ਵਾਲੀ। ਤੇ ਇਹਨੂੰ ਤੁਸੀਂ ਇਹਦੀਆਂ ਫਾਈਲਾਂ ਬਣਾਓ, ਉਹਨਾਂ ਕਿਸਾਨਾਂ ਦੇ ਜਿਹੜੇ ਉਹਨਾਂ ਨੂੰ ਫੋਨ ਲਾਓ, ਉਹਨਾਂ ਦੇ ਨੰਬਰ ਲਓ ਤੇ ਆਪਾਂ ਉਹਨਾਂ ਨੂੰ ਜਿਹੜਾ ਮੁਆਵਜ਼ੇ ਦੀਆਂ ਫਾਈਲਾਂ ਅੱਗੇ ਭੇਜੀਏ। ਤੇ ਸੋਮਵਾਰ ਮੈਂ ਇਹਨਾਂ ਵਿਰੋਧੀਆਂ ਨੂੰ ਦੱਸਣਾ ਚਾਹੁੰਦਾ, ਮੈਂ ਸੋਮਵਾਰ ਜਾ ਵੀ ਰਿਹਾ ਗਰਾਊਂਡ ਤੇ ਵੀ, ਜਿਹੜੀਆਂ ਕੋਈ ਮੁਸ਼ਕਲਾਂ ਹੋਣਗੀਆਂ ਉਹ ਮੈਂ ਹੱਲ ਕਰੂੰਗਾ।
ਆਉਂਦੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆ, ਵਿਧਾਨ ਸਭਾ ਦੀ ਦੁਬਾਰਾ ਆ ਰਹੀ ਪੰਜਾਬ ਸਰਕਾਰ ਬਣ ਕੇ, ਵਿਰੋਧੀ ਪਾਰਟੀ ਕਹਿੰਦੀ ਇਹ ਤਾਂ ਲੱਭੇ ਲੱਭੇ ਬਾਨੇ ਛੁੱਟਾ ਉਹਦੀਆਂ ਜਿੱਤਣਗੇ।
ਇਹ ਬਿਲਕੁਲ ਭੁੱਲ ਜਾਣ, ਖਡੂਰ ਸਾਹਿਬ ਹਲਕੇ 'ਚ ਤੇ ਉਹ ਹੀ ਆਉਣੇ, ਬੋਰੀ ਬਿਸਤਰ ਬਾਹਰ ਕਰਨ। ਹਲਕਾ ਖਡੂਰ ਸਾਹਿਬ ਦਾ ਇੱਕ ਇੱਕ ਵਰਕਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇੱਕ ਸੂਝਵਾਨ ਵੋਟਰ ਦੁਬਾਰਾ ਆਪਣੇ ਨਾਲ ਖੜੂਗਾ, ਦੁਬਾਰਾ ਸੀਟ ਜਿੱਤਾਂਗੇ ਤੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ। ਪਹਿਲਾਂ ਵੀ ਇਸ ਸੰਗਤ ਨੇ ਵੱਡਾ ਯੋਗਦਾਨ ਪਾ ਕੇ ਤੇ ਮੈਨੂੰ ਬਣਾਇਆ। ਇਹ ਜਦੋਂ ਮੇਰੇ ਤੇ ਇੱਕ ਵੀ ਐਲੀਗੇਸ਼ਨ ਲਾਉਂਦੇ ਆ, ਮੇਰੇ ਵੱਲ ਨਹੀਂ ਆਉਂਦਾ, ਉਹ ਜਨਤਾ ਵੱਲ ਜਾਂਦਾ। ਜਨਤਾ ਨੂੰ ਪਤਾ ਮੈਂ ਕੌਣ ਆ, ਮੈਂ ਕੀ ਕੀਤਾ। ਤੇ ਇਸ ਕਰਕੇ ਮੈਂ ਦੱਸਣਾ ਚਾਹੁੰਦਾ ਕਿ ਜਨਤਾ ਮੇਰੇ ਨਾਲ ਆ। ਹਲਕੇ ਦੇ ਵਿੱਚ ਅਸੀਂ ਜਿਹੜਾ ਵਾ ਹੋਰ ਆਪਣੀ ਕੰਪੇਨ ਆ, ਲੋਕਾਂ ਦੇ ਕੰਮ ਉਹਨਾਂ ਨੂੰ ਤੇਜ਼ ਕਰਾਂਗੇ ਤੇ ਆਉਣ ਵਾਲੇ ਸਮੇਂ 'ਚ ਆਪਣੀ ਦੁਬਾਰਾ ਸਰਕਾਰ ਬਣਾਵਾਂਗੇ।